ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ ਜੀ ਆਇਆਂ ਨੂੰ ਅੱਜ ਦੀ ਵੀਡੀਓ ਵਿੱਚ। ਤੇ ਮੁੱਦਾ ਬਹੁਤ ਗੰਭੀਰ ਆ ਜੀ। ਚਲੋ ਆਪਾਂ ਤਾਂ ਮਹਾਰਾਜ ਨੇ ਪਹਿਲਾਂ ਦੱਸਿਆ, ਜਬੇ ਬਾਨ ਲਾਗਿਓ ਤਬੇ ਰੋਸ ਜਾਗਿਓ ਹਨਾ। ਪਹਿਲਗਾਮ ਦੇ ਵਿੱਚ ਇੱਕ ਹਮਲਾ ਹੁੰਦਾ ਤੇ ਉਹਦੇ ਤੇ ਪ੍ਰਚਾਰ ਕੀਤਾ ਜਾਂਦਾ ਕਿ ਸਪੈਸ਼ਲ ਉਹਨਾਂ ਨੇ ਉਹਨਾਂ ਦੀ ਧਰਮ ਪੁੱਛ ਕੇ ਉਹਨਾਂ ਨੂੰ ਗੋਲੀ ਮਾਰੀ ਆ ਤੇ ਬੱਚੇ ਤੇ ਬੀਬੀਆਂ ਨੂੰ ਛੱਡਤਾ, ਸਿਰਫ ਬੰਦੇ ਬੰਦੇ ਮਾਰੇ। ਉਹਦੇ ਤਹਿਤ ਇੱਕ ਵੱਡੀ ਜਿਹੜੀ ਕਾਰਵਾਈ ਪੂਰੇ ਹਿੰਦੁਸਤਾਨ ਦੇ ਵਿੱਚ ਚਲਾਈ ਜਾ ਰਹੀ ਹੈ ਕਿ ਟਾਰਗੇਟ ਕੀਤਾ ਜਾ ਰਿਹਾ ਮੁਸਲਮਾਨਾਂ ਨੂੰ ਕਿ ਤੁਸੀਂ ਮੁਸਲਮਾਨ ਆ, ਤੁਸੀਂ ਅੱਤਵਾਦੀ ਆ, ਤੁਸੀਂ ਸਾਡੇ ਅਠਾਈ ਜਣੇ ਮਾਰਤੇ। ਤੇ ਥਾਂ ਥਾਂ ਤੇ ਉਹਨਾਂ ਦੀਆਂ ਦੁਕਾਨਾਂ ਭੰਨੀਆਂ ਜਾ ਰਹੀਆਂ। ਹਰਿਆਣੇ ਵਿੱਚ ਵੀ ਹੋਇਆ ਜੀ, ਯੂਪੀ ਵਿੱਚ ਵੀ ਹੋਇਆ, ਹੋਰ ਬਹੁਤ ਸਾਰੀਆਂ ਵੀਡੀਓ ਜਿਹੜੀਆਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਆ। ਨਾਲ ਨਾਲ ਉਹਨਾਂ ਨੂੰ ਬੇਇੱਜ਼ਤ ਕੀਤਾ ਜਾ ਰਿਹਾ, ਕੁੱਟਿਆ ਮਾਰਿਆ ਜਾ ਰਿਹਾ ਆ, ਸਿਰਫ ਮੁਸਲਮਾਨ ਹੋਣ ਦੇ ਕਾਰਨ। ਹੁਣ ਇਦਾਂ ਹੀ ਹੈ ਨਾ, ਫਲੈਸ਼ਬੈਕ ਲੈ ਜਾਓ ਉੱਨੀ ਸੌ ਚੁਰਾਸੀ ਚ। ਉੱਨੀ ਸੌ ਚੁਰਾਸੀ ਵਾਲੇ ਜਿਹੜੇ ਅੱਤਵਾਦੀ ਸੀ ਉਹ ਕਿੱਥੋਂ ਆਏ ਸੀ? ਜਿਨ੍ਹਾਂ ਨੇ ਘਰਾਂ ਦੀ ਮਾਰਕਿੰਗ ਕੀਤੀ, ਨਿਸ਼ਾਨਦੇਹੀ ਕੀਤੀ, ਸਿੱਖਾਂ ਦੇ ਘਰ ਆ, ਉਹਨਾਂ ਨੂੰ ਮਾਰਿਆ ਗਿਆ, ਸ਼ਰੇਆਮ ਗਲਾਂ ਦੇ ਵਿੱਚ ਟਾਇਰ ਪਾ ਕੇ ਸਾੜਿਆ ਗਿਆ। ਹੁਣ ਵਾਲੇ ਅੱਤਵਾਦੀ ਹਮਲੇ ਦੇ ਵਿੱਚ ਤਾਂ ਬੱਚੇ ਤੇ ਬੀਬੀਆਂ ਨੂੰ ਬਖਸ਼ ਦਿੱਤਾ ਗਿਆ, ਪਰ ਉਦੋਂ ਦੁੱਧ ਚੁੰਘਦੇ ਬੱਚਿਆਂ ਨੂੰ ਜਿੰਦਾ ਸਾੜਤਾ ਗਿਆ, ਕਿਸੇ ਦਾ ਗਲਾ ਘੁੱਟਤਾ, ਕਿਸੇ ਨੂੰ ਕੰਧ ਵਿੱਚ ਮਾਰਿਆ ਗਿਆ ਚੱਕ ਕੇ। ਉਹ ਅੱਤਵਾਦੀ ਕੌਣ ਸੀ? ਉਸ ਅੱਤਵਾਦੀ ਕੋਈ ਗੱਲ ਨਹੀਂ ਕਰਦਾ। ਇਹ ਅੱਤਵਾਦੀ ਤਾਂ ਚਲੋ ਬਾਹਰੋਂ ਆਏ ਸੀ, ਪਾਕਿਸਤਾਨ ਨੇ ਭੇਜ ਤੇ ਮੰਨ ਲਿਆ, ਤੁਸੀਂ ਸਾਰਾ ਕੁਝ ਕਰ ਲਿਆ, ਪਰ ਉਹਨਾਂ ਅੱਤਵਾਦੀਆਂ ਨੂੰ ਅੱਜ ਤੱਕ ਸਜ਼ਾ ਨਹੀਂ ਦੇ ਪਾਇਆ ਇਹ ਹਿੰਦੁਸਤਾਨ, ਇਹ ਭਾਰਤ ਦੇਸ਼ ਦੀ ਜਿਹੜੀ ਉਹ ਇੱਦਾਂ ਹੀ ਘੁੰਮਦੇ ਆ। ਬਹੁਤ ਸਾਰੇ ਜਿਹੜੇ ਅੱਤਵਾਦੀ ਆ, ਜਿਹੜੇ ਅੱਜ ਵੀ ਹਿੰਦੂ ਤੇ ਮੁਸਲਮਾਨ ਦਾ ਰੌਲਾ ਪਾ ਕੇ ਬੇਦੋਸ਼ੇ ਮੁਸਲਮਾਨਾਂ ਨੂੰ ਜਿਹੜੇ ਇਸ ਦੇਸ਼ ਵਿੱਚ ਰਹਿ ਰਹੇ ਆ, ਜਿਨ੍ਹਾਂ ਨੇ ਇਸ ਦੇਸ਼ ਦੀ ਆਜ਼ਾਦੀ ਲਈ ਕੁਰਬਾਨੀਆਂ ਵੀ ਦਿੱਤੀਆਂ, ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਆ। ਜੈ ਸ਼੍ਰੀ ਰਾਮ ਦਾ ਨਾਅਰਾ ਲਾਉਣ ਦੇ ਨਾਲ ਅਸੀਂ ਜ਼ਿਆਦਾ ਰਾਮ ਦੇ ਪਿਆਰੇ ਨਹੀਂ ਬਣ ਜਾਣਾ, ਤੇ ਜਾਂ ਅੱਲਾਹੂ ਅਕਬਰ ਕਹਿਣ ਦੇ ਨਾਲ ਅਸੀਂ ਅੱਲਾਹ ਦੇ ਪਿਆਰੇ ਨਹੀਂ ਬਣ ਜਾਣਾ। ਸੋ ਇਨਸਾਨੀਅਤ ਸਭ ਤੋਂ ਵੱਡਾ ਧਰਮ ਆ। ਜੇ ਇਹਨਾਂ ਗੱਲਾਂ ਦੇ ਕਿਸੇ ਕੋਲ ਜਵਾਬ ਹੈ ਤਾਂ ਜ਼ਰੂਰ ਕਮੈਂਟ ਵਿੱਚ ਦਈਓ।
ਉਹਦੇ ਮੂੰਹ ਦੇ ਵਿੱਚ ਪੈਟਰੋਲ ਦੀ ਬੋਤਲ ਪਾ ਕੇ ਔਰ ਉਹਦੇ ਮੂੰਹ ਨੂੰ ਅੱਗ ਲਾ ਦਿੱਤੀ ਗਈ। ਡੇਢ ਮਹੀਨੇ ਦਾ ਬੱਚਾ ਸੀ ਜਿਹਨੂੰ ਤਾਰਾਂ ਨਾਲ ਬੰਨ੍ਹ ਕੇ ਤੇ ਗੈਸ ਦੇ ਚੁੱਲ੍ਹੇ ਤੇ ਰੱਖ ਕੇ ਜਿੰਦਾ ਫੂਕ ਦਿੱਤਾ ਗਿਆ। ਇਹ ਹਾਲਤ ਸੀਗੀ ਸਿੱਖਾਂ ਦੀ ਉੱਨੀ ਸੌ ਚੁਰਾਸੀ ਵਿੱਚ। ਗੁਰਦੁਆਰਾ ਚਾਂਦਨੀ ਚੌਕ ਦੇ ਸਾਹਮਣੇ ਤਕਰੀਬਨ ਡੇਢ ਸੌ ਦੇ ਕਰੀਬ ਬੰਦਾ ਸੀ, ਜਿਨ੍ਹਾਂ ਨੇ ਇੱਕ ਲਾਈਨ ਤੋਂ ਸ਼ੁਰੂ ਕਰਕੇ ਚੁਣ ਚੁਣ ਕੇ ਸਿੱਖਾਂ ਦੀਆਂ ਦੁਕਾਨਾਂ ਅੱਗ ਵੀ ਲਾਈਆਂ ਤੇ ਲੁੱਟੀਆਂ। ਸਾਢੇ ਤਿੰਨ ਸੌ ਬੰਦੇ ਨੂੰ, ਸਿੱਖ ਬੰਦਿਆਂ ਨੂੰ ਜ਼ਿੰਦਾ ਜਲਾ ਦਿੱਤਾ ਗਿਆ। ਸੱਜਣ ਕੁਮਾਰ ਨੇ ਜਿਹੜਾ ਆਪਣਾ ਕਰੋਲ ਬਾਗ ਏਰੀਆ ਹੈ, ਇੱਥੋਂ ਲੈ ਕੇ ਤਕਰੀਬਨ ਬਾਈ ਕਿਲੋਮੀਟਰ ਤੱਕ ਜਿੱਥੇ ਜਿੱਥੇ ਇਹਨਾਂ ਨੂੰ ਸੜਕਾਂ ਤੇ ਸਿੱਖਾਂ ਦੀਆਂ ਦੁਕਾਨਾਂ, ਘਰ ਜਾਂ ਕੋਈ ਬੰਦਾ ਟੱਕਰਿਆ, ਈਵਨ ਕਿ ਘਰਾਂ ਚੋਂ ਕੱਢ ਕੱਢ ਕੇ ਸੱਜਣ ਕੁਮਾਰ, ਜਗਦੀਸ਼ ਟਾਈਟਲਰ ਤੇ ਐਚ ਕੇ ਐਲ ਭਗਤ, ਇਹਨਾਂ ਤਿੰਨਾਂ ਨੇ ਉੱਥੇ ਉਹ ਗੰਦੇ ਕੰਮ ਕੀਤੇ ਜੋ ਕਿ ਇਸ ਮੂੰਹ ਤੋਂ, ਇਸ ਜ਼ਬਾਨ ਤੋਂ ਕਹੇ ਵੀ ਨਹੀਂ ਜਾ ਸਕਦੇ।
ਚਾਲੀ ਸਾਲ ਬਾਅਦ ਉਸ ਨੂੰ ਸਾਨੂੰ ਅੱਜ ਇਨਸਾਫ ਦੀ ਉਮੀਦ ਜਾਗੀ ਹੈ।
ਮਾਪਿਆਂ ਨੇ ਬੱਚਿਆਂ ਦੇ ਕੇਸ ਪਿੱਛੇ ਵੱਲ ਗੁੰਦ ਕੇ, ਵੀ ਕੁੜੀਆਂ ਵਾਂਗ ਗੁੰਦ ਕੇ ਮੁੰਡਿਆਂ ਦੇ, ਤੇ ਬੱਸਾਂ ਵਿੱਚ ਲੈ ਲੈ ਕੇ ਮਾਂ-ਬਾਪ ਨੱਠੇ। ਔਰ ਜਿੱਥੇ ਜਿੱਥੇ ਕੋਈ ਧੀ, ਭੈਣ, ਪੁੱਤਰ ਸਿੱਖ ਕੌਮ ਦਾ ਪਛਾਣਿਆ ਨਿਕਲਿਆ, ਉਹਨੂੰ ਟਾਇਰ ਪਾ ਕੇ ਫੂਕ ਦਿੱਤਾ ਗਿਆ।
ਚਾਲੀ ਸਾਲ ਬਾਅਦ ਸੱਜਣ ਕੁਮਾਰ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਹੈਗਾ। ਇਹ ਦਿੱਲੀ ਰਹਿੰਦੇ ਸੀਗੇ ਇਹ ਪਰਿਵਾਰ।
ਮੈਂ ਦੰਗਾ ਪੀੜਿਤ ਰਿਸ਼ੀਕੇਸ਼ ਯੂਪੀ ਤੋਂ ਆਇਆ ਹੋਇਆ ਹਾਂ। ਉਸ ਵਕਤ ਸਾਡੇ ਨਾਲ ਸੰਨ ਤਿਰਾਸੀ, ਸੰਨ ਚੁਰਾਸੀ ਤੇ ਸੰਨ ਸਤਾਸੀ ਤਿੰਨ ਵਾਰੀ ਸਾਡੇ ਉੱਤੇ ਅਟੈਕ ਹੋਇਆ। ਸਾਨੂੰ ਫਿਰ ਮਜਬੂਰ ਹੋ ਕੇ ਇੱਥੇ ਵਾਪਸ ਆਉਣਾ ਪਿਆ। ਬਹੁਤ ਭਿਆਨਕ, ਬਹੁਤ ਦਰਦਨਾਕ, ਜੋ ਸਾਡੇ ਆਪਣੇ ਹੀ ਸਾਡੇ ਨਾਲ ਖਾਂਦੇ ਪੀਂਦੇ ਲੋਕ ਸੀ, ਉਹਨਾਂ ਨੇ ਹੀ ਸਾਡੇ ਉੱਤੇ ਅਟੈਕ ਕੀਤਾ ਤੇ ਸਾਨੂੰ ਇੱਧਰ ਆਉਣ ਵਾਸਤੇ ਮਜਬੂਰ ਕੀਤਾ।
ਕਿੰਨਾ ਕੁ ਨੁਕਸਾਨ ਹੋਇਆ ਉੱਥੇ ਜਿਹੜਾ?
ਉਸ ਵਕਤ ਸਾਡਾ ਲਗਭਗ ਅੱਠ ਦਸ ਲੱਖ ਰੁਪਏ ਦਾ ਨੁਕਸਾਨ ਹੋਇਆ ਸੀ ਜੀ।
ਮਾਪਿਆਂ ਨੇ ਬੱਚਿਆਂ ਦੇ ਕੇਸ ਪਿੱਛੇ ਵੱਲ ਗੁੰਦ ਕੇ, ਵੀ ਕੁੜੀਆਂ ਵਾਂਗ ਗੁੰਦ ਕੇ ਮੁੰਡਿਆਂ ਦੇ, ਤੇ ਬੱਸਾਂ ਵਿੱਚ ਲੈ ਲੈ ਕੇ ਮਾਂ-ਬਾਪ ਨੱਠੇ। ਔਰ ਜਿੱਥੇ ਜਿੱਥੇ ਕੋਈ ਧੀ, ਭੈਣ, ਪੁੱਤਰ ਸਿੱਖ ਕੌਮ ਦਾ ਪਛਾਣਿਆ ਨਿਕਲਿਆ, ਉਹਨੂੰ ਟਾਇਰ ਪਾ ਕੇ ਫੂਕ ਦਿੱਤਾ ਗਿਆ, ਉਹਦੇ ਮੂੰਹ ਦੇ ਵਿੱਚ ਪੈਟਰੋਲ ਦੀ ਬੋਤਲ ਪਾ ਕੇ ਔਰ ਉਹਦੇ ਮੂੰਹ ਨੂੰ ਅੱਗ ਲਾ ਦਿੱਤੀ ਗਈ।
ਤੁਹਾਡੀ ਤੁਸੀਂ ਉੱਥੇ ਸੀਗੇ, ਦਿੱਲੀ ਸੀਗੇ, ਤੇ ਕਹਿ ਤੁਸੀਂ ਆਪ ਦੇਖਿਆ?
ਜਿਹੜੀ ਜਿਹੜੀ ਚੀਜ਼ ਦਾ ਮੈਂ ਆਪ ਗਵਾਹ, ਮੈਂ ਉਹ ਗੱਲ ਦੱਸਾਂਗਾ। ਜਹਾਂਗੀਰਪੁਰੀ ਦੇ ਵਿੱਚ ਇੱਕ ਪਰਿਵਾਰ ਦੇ ਵਿੱਚ ਡੇਢ ਮਹੀਨੇ ਦਾ ਬੱਚਾ ਸੀ, ਜਿਹਨੂੰ ਤਾਰਾਂ ਨਾਲ ਬੰਨ੍ਹ ਕੇ ਤੇ ਗੈਸ ਦੇ ਚੁੱਲ੍ਹੇ ਤੇ ਰੱਖ ਕੇ ਜਿੰਦਾ ਫੂਕ ਦਿੱਤਾ ਗਿਆ। ਇਹ ਹਾਲਤ ਸੀਗੀ ਸਿੱਖਾਂ ਦੀ ਉੱਨੀ ਸੌ ਚੁਰਾਸੀ। ਲੇਕਿਨ ਇਸ ਤੋਂ ਵੀ ਮਾੜਾ ਮੰਜ਼ਰ ਕਿੱਥੇ ਹੋਇਆ? ਗੁਰਦੁਆਰਾ ਚਾਂਦਨੀ ਚੌਕ ਦੇ ਸਾਹਮਣੇ ਤਕਰੀਬਨ ਡੇਢ ਸੌ ਦੇ ਕਰੀਬ ਬੰਦਾ ਸੀ, ਜਿਨ੍ਹਾਂ ਨੇ ਇੱਕ ਲਾਈਨ ਤੋਂ ਸ਼ੁਰੂ ਕਰਕੇ ਚੁਣ ਚੁਣ ਕੇ ਸਿੱਖਾਂ ਦੀਆਂ ਦੁਕਾਨਾਂ ਅੱਗ ਵੀ ਲਾਈਆਂ ਤੇ ਲੁੱਟੀਆਂ। ਕਾਨਪੁਰ ਦੇ ਵਿੱਚ ਰੇਲਵੇ ਸਟੇਸ਼ਨ ਦੇ ਉੱਤੇ, ਕਾਨਪੁਰ ਰੇਲਵੇ ਸਟੇਸ਼ਨ ਦੇ ਉੱਤੇ ਇੱਕ ਉੱਥੇ ਯਾਦਗਾਰੀ ਬਣਿਆ ਹੋਇਆ ਹੈ ਕਿ ਉਸ ਸਟੇਸ਼ਨ ਦੇ ਉੱਤੇ ਤਕਰੀਬਨ ਸਾਢੇ ਤਿੰਨ ਸੌ ਬੰਦੇ ਨੂੰ, ਸਿੱਖ ਬੰਦਿਆਂ ਨੂੰ ਜ਼ਿੰਦਾ ਜਲਾ ਦਿੱਤਾ ਗਿਆ। ਸੱਜਣ ਕੁਮਾਰ ਨੇ ਜਿਹੜਾ ਆਪਣਾ ਕਰੋਲ ਬਾਗ ਏਰੀਆ ਹੈ, ਇੱਥੋਂ ਲੈ ਕੇ ਤਕਰੀਬਨ ਬਾਈ ਕਿਲੋਮੀਟਰ ਤੱਕ ਜਿੱਥੇ ਜਿੱਥੇ ਇਹਨਾਂ ਨੂੰ ਸੜਕਾਂ ਤੇ ਸਿੱਖਾਂ ਦੀਆਂ ਦੁਕਾਨਾਂ, ਘਰ ਜਾਂ ਕੋਈ ਬੰਦਾ ਟੱਕਰਿਆ, ਈਵਨ ਕਿ ਘਰਾਂ ਚੋਂ ਕੱਢ ਕੱਢ ਕੇ ਸੱਜਣ ਕੁਮਾਰ, ਜਗਦੀਸ਼ ਟਾਈਟਲਰ ਤੇ ਐਚ ਕੇ ਐਲ ਭਗਤ, ਇਹਨਾਂ ਤਿੰਨਾਂ ਨੇ ਉੱਥੇ ਉਹ ਗੰਦੇ ਕੰਮ ਕੀਤੇ ਜੋ ਕਿ ਇਸ ਮੂੰਹ ਤੋਂ, ਇਸ ਜ਼ਬਾਨ ਤੋਂ ਕਹੇ ਵੀ ਨਹੀਂ ਜਾ ਸਕਦੇ।
ਸਾਨੂੰ ਜਦੋਂ ਮੈਂ ਇਸ ਇਸ ਦੇਸ਼ ਦੀ ਨਿਆਇਆਲਿਆ ਦਾ ਬੜਾ ਆਭਾਰੀ ਹੋਵਾਂਗਾ, ਜਿਨ੍ਹਾਂ ਨੇ ਸਾਡੇ ਨਾਲ ਇਹ ਨਿਆਂ ਦੀ ਪ੍ਰਥਾ ਜੋ ਸ਼ੁਰੂ ਕੀਤੀ ਹੈ, ਜੋ ਅੱਜ ਸੱਜਣ ਕੁਮਾਰ ਨੂੰ ਉਹਨਾਂ ਨੇ ਇਸ ਮੁਕਾਮ ਤੇ ਚਾਲੀ ਸਾਲ ਬਾਅਦ ਉਸ ਨੂੰ ਸਾਨੂੰ ਅੱਜ ਇਨਸਾਫ ਦੀ ਉਮੀਦ ਜਾਗੀ ਹੈ। ਮੈਨੂੰ ਇਹ ਦੱਸੋ, ਕਿਆ ਹਿੰਦੁਸਤਾਨ ਦੇ ਵਿੱਚ ਇੱਕ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਕਾਤਲ ਨੂੰ ਇੱਕ ਛੇ ਮਹੀਨੇ ਫਾਂਸੀ ਸਜ਼ਾ ਦਿੱਤੀ ਜਾਂਦੀ ਹੈ, ਤੇ ਕਿਆ ਇੰਨੇ ਹਜ਼ਾਰਾਂ ਕਰੋੜਾਂ ਬੰਦਿਆਂ ਨੂੰ ਮਾਰਨ ਵਾਲਿਆਂ ਨੂੰ ਅੱਜ ਚਾਲੀ ਸਾਲਾਂ ਬਾਅਦ ਹਜੇ ਸਿਰਫ ਕੇਸ ਹੀ ਤੈਅ ਹੋਇਆ, ਔਰ ਅਜੇ ਅਜੇ ਕੇਸ ਤੈਅ ਹੋਇਆ, ਉਹਨੂੰ ਮੁਜਰਿਮ ਕੀਤਾ। ਸਾਨੂੰ ਖੁਸ਼ੀ ਹੋਏਗੀ ਕਿ ਅਗਰ ਉਹਨੂੰ ਫਾਂਸੀ ਤੋਂ ਵੀ ਕੋਈ ਹੋਰ ਵੱਧ ਸਜ਼ਾ ਹੋਵੇ, ਸਾਡੇ ਨੂੰ ਮਾਰ ਜਾਂ ਕੁੱਤੇ ਦੀ ਮੌਤ ਮਾਰੀ ਜਾਵੇ, ਸਾਨੂੰ ਬੜੀ ਖੁਸ਼ੀ ਹੋਏਗੀ। ਅਸੀਂ ਚਾਹੁੰਦੇ ਹਾਂ ਕਿ ਇਕੱਲਾ ਇਹ ਬੰਦਾ ਨਹੀਂ ਹੈ, ਜਗਦੀਸ਼ ਟਾਈਟਲਰ ਐਂਡ ਭਗਤ ਕੁਮਾਰ ਸੱਜਣ, ਉਹ ਤਾਂ ਚਲੋ ਚਲੇ ਗਏ ਹੈ, ਬਾਕੀ ਹੋਰ ਜਿਹੜੇ ਵੀ ਬੰਦੇ ਹੈਗੇ ਆ ਜਿਹੜੇ ਉਸ ਵਕਤ ਮੌਜੂਦ ਸਨ, ਉਹਨਾਂ ਸਾਰਿਆਂ ਨੂੰ ਸਜ਼ਾ ਹੋਣੀ ਚਾਹੀਦੀ ਹੈ ਤਾਂ ਜੋ ਸਾਨੂੰ ਕੁਝ ਸ਼ਾਂਤੀ ਮਿਲੇ, ਅਸੀਂ ਆਪਣੇ ਨੂੰ ਦੇਸ਼ ਦਾ ਵਾਸੀ ਕਹਿ ਸਕੀਏ ਬਈ ਹਾਂ, ਅਸੀਂ ਵੀ ਇਸ ਦੇਸ਼ ਦੇ ਮੁਲਕ ਦੇ ਬਾਸ਼ਿੰਦੇ ਹੈਗੇ।
ਮੇਰਾ ਖਿਆਲ ਹੈ ਵੀ ਹਰ ਸਿੱਖ ਦਾ ਹਿਰਦਾ ਵਲੂੰਧਰਿਆ ਗਿਆ, ਉਹ ਫਟ ਗਿਆ ਕਿਸੇ ਤਰੀਕੇ ਵੀ ਸਾਡੇ ਨਾਲ ਕੀ ਵਾਪਰ ਗਿਆ। ਇਹ ਕੌਮ ਜਿਹੜੀ ਸਭ ਤੋਂ ਅੱਗੇ ਹੋ ਕੇ ਸੇਵਾ ਕਰਦੀ ਹੈ। ਮੇਰੀ ਅਰਦਾਸ ਹੈ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ, ਸੱਚੇ ਪਾਤਸ਼ਾਹ ਇਸ ਦੁਸ਼ਟ ਪਾਪੀ ਨੂੰ ਐਸੀ ਸਜ਼ਾ ਦੇਣਾ, ਕਿਉਂਕਿ ਜਿਹਨੇ ਕਹਿਰ ਕਮਾਇਆ ਉਹਨੂੰ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ, ਤਾਂ ਜੋ ਆਉਣ ਵਾਲੀਆਂ ਪੁਸ਼ਤਾਂ, ਆਉਣ ਵਾਲੀ ਸਾਡੀ ਸਿੱਖ ਕੌਮ ਸਤਿਗੁਰ ਦਾ ਸ਼ੁਕਰਾਨਾ ਕਰੇ। ਗੁਰੂ ਤੇਗ ਬਹਾਦਰ ਸਾਹਿਬ ਆਪ ਜੀ ਨੇ ਤਾਂ ਸ਼ਹਾਦਤ ਦੇ ਦਿੱਤੀ ਦੂਜੇ ਧਰਮਾਂ ਦੀ ਰਾਖੀ ਲਈ। ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਵੱਡੋ ਕਲੂ ਮੈਂ ਸਾਕਾ। ਗੁਰੂ ਤੇਗ ਬਹਾਦਰ ਸਾਹਿਬ ਤਾਂ ਤਿਲਕ ਜੰਜੂ ਦੇ ਰਾਖੇ ਬਣੇ ਕਿਉਂਕਿ ਉਹ ਜ਼ਬਰ ਦੇ ਖਿਲਾਫ ਲੜੇ। ਉਹਨਾਂ ਨੇ ਤਿਲਕ, ਗੁਰੂ ਨਾਨਕ ਸਾਹਿਬ ਨੇ ਤਿਲਕ ਲਾਣ ਨਹੀਂ ਦਿੱਤਾ, ਜਨੇਊ ਪਾਣ ਨਹੀਂ ਦਿੱਤਾ, ਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਉਹਨਾਂ ਦੀ ਰਾਖੀ ਕੀਤੀ ਜਿਨ੍ਹਾਂ ਦੇ ਜਨੇਊ ਆਪਾਂ ਜ਼ਬਰਦਸਤੀ ਲਾ ਰਹੇ ਸੀ। ਉਹਨਾਂ ਨੇ ਸਿਰਫ ਇੱਕੋ ਕੰਮ ਕੀਤਾ ਸੀ ਵੀ ਅਸੀਂ ਜ਼ਬਰ ਦੇ ਖਿਲਾਫ ਲੜਨਾ ਹੈ।